ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ? ਠੀਕ ਹੋ? ਵਾਹਿਗੁਰੂ ਠੀਕ ਰੱਖੇ ਜੀ ਸਭ ਨੂੰ। ਅੱਜ ਆਪਾਂ ਬਣਾਈਏ ਆਲੂ ਵਾਲੀ ਕੜੀ। ਅੱਗੇ ਤੁਹਾਨੂੰ ਪਕੌੜਿਆਂ ਵਾਲੀ ਕੜੀ, ਪੰਜਾਬੀ ਕੜੀ ਸਿਖਾਈ ਸੀ ਬਣਾਣੀ। ਹੁਣ ਆਪਾਂ ਆਲੂ ਪਿਆਜ਼ ਵਾਲੀ ਕੜੀ ਬਣਾ ਕੇ ਤੁਹਾਨੂੰ ਦੱਸੀਏ ਕਿਸ ਤਰ੍ਹਾਂ ਬਣਦੀ ਹੈ। ਆਪਾਂ ਤਿੰਨ ਤੋਂ ਚਾਰ ਆਲੂ ਲਿੱਤੇ ਛੋਟੇ ਛੋਟੇ ਮੀਡੀਅਮ ਸਾਈਜ਼ ਦੇ, ਇਸ ਤਰ੍ਹਾਂ ਇਹਨਾਂ ਨੂੰ ਆਪਾਂ ਛਿੱਲ ਕੇ ਧੋ ਕੇ ਕੱਟ ਲਿਆ। ਤੇ ਤਿੰਨ ਪਿਆਜ਼ ਆਪਾਂ ਲਿੱਤੇ ਆ, ਥੋੜੇ ਜਿਹਾ ਆਪਾਂ ਲੰਬੇ ਲੰਬੇ ਕੱਟੇ ਆ, ਥੋੜਾ ਆਪਾਂ ਬਰੀਕ ਕੱਟਿਆ। ਤੇ ਇੱਕ ਅਦਰਕ ਦਾ ਟੁਕੜਾ ਲਿੱਤਾ ਆਪਾਂ, ਲੰਬੀ ਲੰਬੀ ਇਹ ਕੱਟ ਲਈ ਹੈ। ਤੇ ਨਾਲ ਪੰਜ ਤੋਂ ਛੇ ਮਿਰਚਾਂ ਅਸੀਂ ਲਿੱਤੀਆਂ ਹਰੀਆਂ, ਆਪਾਂ ਇਹ ਵੀ ਕੱਟੀਆਂ, ਤੁਸੀਂ ਸਵਾਦ ਅਨੁਸਾਰ ਪਾਣਾ। ਤੇ ਇੱਧਰ ਆਪਾਂ ਦੋ ਟਮਾਟਰ ਲਿੱਤੇ ਆ ਤੇ ਆਪਾਂ ਇਹਨਾਂ ਨੂੰ ਵੀ ਕੱਟ ਲਿਆ। ਤੇ ਇੱਧਰ ਹੁਣ ਆਪਾਂ ਲੱਸੀ ਲਿੱਤੀ ਹੈ, ਕਿਲੋ ਲੱਸੀ ਹੋਣੀ ਹੈ, ਜਿਹਦੇ 'ਚ ਆਪਾਂ ਪਾ ਡੇਢ ਪਾ ਦਹੀਂ ਪਾਇਆ, ਪਾ ਕੇ ਆਪਾਂ ਇਹਨੂੰ ਇਹਨੂੰ ਕਰ ਲਿਆ ਬੀਟ। ਦੇਖੋ, ਵਿੱਚ ਵੇਸਣ ਪਾਇਆ, ਦੋ ਕੜਛੀਆਂ ਛੋਟੀਆਂ ਵੇਸਣ ਦੀਆਂ, ਤੇ ਆਪਾਂ ਇਹਨੂੰ ਕਰ ਲਿਆ ਬੀਟ। ਕੋਈ ਬਹੁਤਾ ਇਹਦੇ ਚ ਵੇਸਣ ਨਹੀਂ ਪੈਂਦਾ, ਕਿਉਂ ਪਕੌੜਿਆਂ ਵਾਲੀ ਕੜੀ 'ਚ ਥੋੜਾ ਜ਼ਿਆਦਾ ਪੈਂਦਾ, ਇਹਦੇ ਚ ਬਿਲਕੁਲ ਛੋਟੀਆਂ ਦੋ ਕੜਛੀਆਂ ਪਾਈਆਂ ਆਪਾਂ। ਬੀਟ ਕਰਕੇ ਆਪਾਂ ਇਹ ਰੱਖ ਲਿਆ। ਇੱਧਰ ਆਪਾਂ ਹੁਣ ਬਾਲ ਦਿੰਦੇ ਹਾਂ ਗੈਸ। ਗੈਸ ਬਾਲ ਲਈ, ਇਹਦੇ 'ਚ ਆਪਾਂ ਇੱਕ ਕੜਛੀ ਤੇਲ ਪਾਇਆ, ਇਹ ਦੇਖੋ ਸਰੋਂ ਦਾ ਤੇਲ ਪਾਇਆ ਆਪਾਂ ਇੱਕ ਕੜਛੀ। ਤੇ ਆਪਾਂ ਇਹਦੇ 'ਚ ਪਾਉਂਦੇ ਹਾਂ ਜੀਰਾ, ਇੱਕ ਚਮਚ ਆਪਾਂ ਛੋਟੀ ਇਹਦੇ 'ਚ ਜੀਰਾ ਪਾ ਲੈਂਦੇ ਹਾਂ। ਜੀਰਾ ਜਾਏਗਾ ਚਟਕ, ਜੀਰਾ ਚਟਕ ਗਿਆ ਜਾਏਗਾ, ਫਿਰ ਆਪਾਂ ਇਹਦੇ 'ਚ ਪਾਵਾਂਗੇ ਪਿਆਜ਼ ਜਿਹੜਾ ਆਪਾਂ ਕੱਟ ਕੇ ਰੱਖਿਆ। ਜੀਰਾ ਚਟਕ ਗਿਆ, ਆਪਾਂ ਹੁਣ ਇਹਦੇ 'ਚ ਪਿਆਜ਼ ਪਾਉਂਦੇ ਹਾਂ। ਬਹੁਤ ਟੇਸਟੀ ਬਣਦੀ ਹੈ ਆਲੂ ਵਾਲੀ ਕੜੀ, ਤਾਂ ਹਰ ਕੋਈ ਬੜਾ ਖਾਂਦਾ ਬਣਾ ਕੇ, ਉਹਦੇ ਪਕੌੜਿਆਂ ਵਾਲੀ ਤੇ ਹਰ ਕੋਈ ਖਾਂਦਾ, ਹੁਣ ਆਲੂ ਦੀ ਕੜੀ ਵੀ ਬਣਾ ਕੇ ਖਾਇਓ। ਇਹ ਆਪਾਂ ਥੋੜਾ ਜਿਹਾ ਹੋ ਜਾਂਦਾ, ਇਹ ਚ ਆਪਾਂ ਹੁਣ ਇਹ ਵੀ ਪਾ ਦਿੰਨੇ ਆ ਅਦਰਕ ਤੇ ਅਸੀਂ ਹਰੀ ਮਿਰਚ ਜਿਹੜੀ ਕੱਟੀ ਸੀ ਉਹ ਇਹਦੇ ਚ ਪਾ ਦਿੰਨੇ ਆ। ਤੇ ਆਪਾਂ ਇੱਕ ਇਹ ਦੋ ਚਮਚਾ ਆਪਾਂ ਅਦਰਕ ਦੇ ਥੋਮ ਦੀ ਪੇਸਟ ਅਸੀਂ ਜਿਹੜੀ ਇਹ ਪਾ ਦਿੰਦੇ ਆ, ਪੇਸਟ ਹੈਗੀ ਹੈ, ਇਹ ਵੀ ਪਾ ਦਿੰਦੇ ਆ, ਟੇਸਟੀ ਹੋ ਜਾਏਗਾ ਜਰਾ ਇਹਦੇ ਨਾਲ। ਅਦਰਕ ਵੈਸੇ ਵੀ ਪਾਈ ਹੈ ਥੋੜੀ, ਇਹ ਵੀ ਥੋੜੀ ਪਾ ਦਾਂਗੇ। ਇਹ ਹੁਣ ਜਦੋਂ ਹੋ ਜਾਏਗਾ ਬਰਾਊਨ ਦਾ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ।
ਇਹ ਦੇਖੋ, ਇਸ ਤਰ੍ਹਾਂ ਹੋ ਗਿਆ ਜੀ ਬਰਾਊਨ। ਇਹ ਦੇਖੋ, ਇਸ ਤਰ੍ਹਾਂ ਦਾ ਹੋ ਗਿਆ। ਆਪਾਂ ਹੁਣ ਇਹਦੇ ਚ ਮਸਾਲੇ ਪਾਉਂਦੇ ਆ। ਇੱਕ ਚਮਚ ਆਪਾਂ ਨਮਕ ਪਾਉਂਦੇ ਪਾ ਦਿੰਦੇ ਆ, ਤੁਸੀਂ ਸਵਾਦ ਅਨੁਸਾਰ। ਤੇ ਮਿਰਚਾਂ ਹਰੀਆਂ ਵੀ ਪਾਈਆਂ ਆਪਾਂ। ਅੱਧੀ ਚਮਚ ਆਪਾਂ ਲਾਲ ਮਿਰਚ ਪਾਉਂਦੇ ਆ, ਤੁਸੀਂ ਸਵਾਦ ਅਨੁਸਾਰ। ਤੇ ਅੱਧੀ ਚਮਚ ਆਪਾਂ ਇਹਦੇ 'ਚ ਹਲਦੀ ਪਾਉਂਦੇ ਆ, ਠੀਕ ਹੈ। ਥੋੜੀ ਜਿਹੀ ਇਹਦੇ ਵਿੱਚ ਆਪਾਂ ਕਸ਼ਮੀਰੀ ਲਾਲ ਮਿਰਚ ਪਾ ਦਿੰਦੇ ਆ, ਥੋੜਾ ਜਿਹਾ ਕਲਰ ਦੇਣ ਵਾਸਤੇ। ਤੇ ਇਹਨੂੰ ਆਪਾਂ ਹਿਲਾ ਦਿੰਦੇ ਹਾਂ। ਹੋ ਗਿਆ। ਹੁਣ ਆਪਾਂ ਪਾਉਂਦੇ ਹਾਂ ਟਮਾਟਰ। ਆਪਾਂ ਟਮਾਟਰ ਪਾ ਦਿੰਦੇ ਹਾਂ। ਥੋੜਾ ਜਿਹਾ ਆਪਾਂ ਪਾਣੀ ਪਾ ਲਿਆ ਹੰਗਾਲ ਕਰਕੇ। ਗਾਲ ਕੇ ਪਾਣੀ ਪਾ ਦਿੰਦੇ ਹਾਂ ਇਹਦੇ ਚ। ਚਲੋ, ਥੋੜਾ ਜਿਹਾ ਆਪਾਂ ਇਹਨਾਂ ਨੂੰ ਕਰਦੇ ਆ, ਢੱਕ ਦਿੰਦੇ ਆ ਥੋੜਾ ਚਿਰ। ਤੇ ਸੀ ਉਹ ਹੁਣ ਇਹਦੇ ਚ ਦੇ ਪਾ। ਇਹ ਦੇਖੋ, ਮਸਾਲਾ ਹੋ ਗਿਆ ਸੀ। ਆਲੂ ਆਪਾਂ ਇਹ ਚ ਪਾ ਲਏ ਆ। ਇਹ ਚ ਆਪਾਂ ਥੋੜਾ ਜਿਹਾ ਇਹਦੇ ਚ ਪਾਣੀ ਪਾਉਂਦੇ ਆ, ਜਿਹੜਾ ਆ ਪਾਣੀ ਦੇ ਨਾਲ ਥੋੜਾ ਜਿਹਾ ਗਲ ਜਾਏਗਾ। ਇਸ ਨਾਲ ਦੋ ਹਿੱਸੇ ਗਲ ਜਾਂਦੇ ਆ ਤੇ ਇੱਕ ਹਿੱਸਾ ਆਪਾਂ ਕੱਚਾ ਰਹਿ ਜਾਏਗਾ, ਤਾਂ ਆਪਾਂ ਇਹਦੇ 'ਚ ਪਾਵਾਂਗੇ ਲੱਸੀ। ਦੇਖੀਏ ਹੁਣ ਆਪਾਂ ਕੀ ਬਣਿਆ ਇਹਨਾਂ ਦਾ ਹਾਲ ਚਾਲ। ਇਹ ਵੇਖੋ, ਕਿੱਡੇ ਵਧੀਆ ਹੋ ਗਿਆ, ਹੈਨਾ? ਇਹ ਵੇਖੋ, ਆਪਾਂ ਇਸ ਤਰ੍ਹਾਂ ਵੇਖਣਾ, ਇੱਕ ਹਿੱਸਾ ਇਹਦਾ ਹੋ ਗਿਆ ਨਾ। ਹਾਂ, ਦੋ ਹਿੱਸੇ ਹੋ ਗਏ, ਇੱਕ ਹਿੱਸਾ ਰਹਿ ਗਿਆ ਗਲਣ ਜੋਗਾ। ਤੇ ਹੁਣ ਆਪਾਂ ਇਹਦੇ ਚ ਪਾਉਂਦੇ ਆ ਲੱਸੀ। ਇਹ ਆਪਾਂ ਜਿਹੜੀ ਆਪਾਂ ਬੀਟ ਕਰਕੇ ਲੱਸੀ ਰੱਖੀ ਸੀ, ਉਹ ਚ ਪਾ ਦਿੰਦੇ ਆ। ਦੇਖੋ, ਇਹਨੂੰ ਆਪਾਂ ਹਿਲਾਈ ਜਾਵਾਂਗੇ। ਇਹ ਵੇਖੋ, ਆਪਾਂ ਹਿਲਾਵਾਂਗੇ ਹੁਣ। ਥੋੜਾ ਜਿਹਾ ਆਪਾਂ ਪਾਣੀ ਦਾ ਹੰਗਾਲ ਪਾਉਣ ਲੱਗੇ ਹਾਂ ਜੱਗ 'ਚ। ਚਲੋ, ਇਹ 'ਚ ਹੁਣ ਆਪਾਂ ਥੋੜਾ ਜਿਹਾ ਪਾਣੀ ਦਾ ਹਲਾ ਹੰਗਾਲ ਪਾ ਦਾਂਗੇ ਤੇ ਇਹਨੂੰ ਆਪਾਂ ਹੁਣ ਹਿਲਾਵਾਂਗੇ। ਜਿਸ ਤਰ੍ਹਾਂ ਪਕੌੜਿਆਂ ਦੀ ਆਪਾਂ ਬਣਾਉਂਦੇ ਆ ਕੜੀ, ਉਸ ਤਰ੍ਹਾਂ ਹੀ ਆਲੂ ਪਿਆਜ਼ ਦੀ ਬਣਾਉਂਦੇ ਆ। ਬਹੁਤ ਸਵਾਦ ਬਣਦੀ ਹੈ। ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਬਣਾ ਕੇ ਦੇਖੋ, ਬਹੁਤ ਸਵਾਦ ਬਣਦੀ ਹੈ।
ਬਸ ਇਹਨੂੰ ਆਪਾਂ ਹਿਲਾਣਾ ਜਦੋਂ ਤੱਕ ਇਹਨੂੰ ਉਬਾਲਾ ਨਹੀਂ ਆਇਆ। ਜਦੋਂ ਇਹਨੂੰ ਉਬਾਲਾ ਆ ਜਾਏਗਾ, ਆਪਾਂ ਨੀਵਾਂ ਕਰਕੇ ਗੈਸ ਤੇ ਮੀਡੀਅਮ ਕਰਕੇ ਗੈਸ ਆਪਾਂ ਛੱਡ। ਦੇਖੀਏ ਆਪਾਂ ਹੁਣ ਆ ਇਹਨੂੰ ਉਬਾਲਾ ਆ ਗਿਆ। ਇਹ ਵੇਖੋ, ਤੇ ਇਹਨੂੰ ਆਪਾਂ ਹੁਣ ਪਾਉਂਦੇ ਹਾਂ ਥੋੜੀ ਜਿਹੀ ਆਪਾਂ ਇਹਦੇ ਚ ਕਸਤੂਰੀ ਮੇਥੀ ਇਦਾਂ ਕਰਕੇ ਤੇ ਆਪਾਂ ਇਹਦੇ ਵਿੱਚ ਕਸਤੂਰੀ ਮੇਥੀ ਪਾ ਦਿੰਦੇ ਹਾਂ, ਟੇਸਟ ਵਧੀਆ ਆ ਜਾਂਦਾ ਥੋੜਾ ਜਿਹਾ। ਹੁਣ ਆਪਾਂ ਫਿਰ ਇਹਨੂੰ ਆਪਾਂ ਅਜੇ ਹੋਰ ਆਪਾਂ ਇਹਨੂੰ ਪਕਾਉਣਾ ਹੈ। ਇਹ ਵੇਖੋ, ਇਹ ਵੇਖੋ, ਚਲੋ, ਕਿਸ ਤਰ੍ਹਾਂ ਦੀ ਬਣੀ ਕੜੀ ਆਲੂ ਵਾਲੀ, ਆਲੂ ਪਿਆਜ਼ ਵਾਲੀ। ਵਾਓ! ਹੁਣ ਆਪਾਂ ਇਹਨੂੰ ਲਾਉਂਦੇ ਹਾਂ ਥੱਲੇ, ਇੱਥੇ ਪਾਉਣਾ ਹੈਗਾ ਸੀ। ਇਹਨੂੰ ਆਪਾਂ ਹੁਣ ਲਾਉਂਦੇ ਹਾਂ ਥੱਲੇ। ਗੈਸ ਕਰਦੇ ਹਾਂ ਬੰਦ। ਇਹ ਵੇਖੋ, ਆਲੂ ਵਾਲੀ ਕੜੀ। ਇਹਦੇ ਚ ਆਪਾਂ ਪਾਉਂਦੇ ਹਾਂ ਥੋੜਾ ਧਨੀਆ ਪਾਊਡਰ। ਧਨੀਆ ਪਾਊਡਰ ਪਾਤਾ ਥੋੜਾ, ਤੇ ਹੁਣ ਆਪਾਂ ਪਾਉਂਦੇ ਹਾਂ ਥੋੜਾ ਹਰਾ ਧਨੀਆ ਕੱਟਿਆ ਹੋਇਆ। ਇਹ ਵੇਖੋ, ਇਹ ਦੇਖੋ ਕੜੀ। ਹੁਣ ਆਪਾਂ ਇਹਨੂੰ ਸਰਵ ਕਰੀਏ। ਤੇ ਚਾਵਲ, ਆਲੂ ਪਿਆਜ਼ ਵਾਲੀ ਕੜੀ ਨਾਲ ਚਾਵਲ, ਤੁਸੀਂ ਚਪਾਤੀ ਨਾਲ ਵੀ ਖਾ ਸਕਦੇ ਹੋ। ਆਪਾਂ ਵੈਸੇ ਚਾਵਲ ਲਿੱਤੇ ਆ ਤੇ ਆਪਾਂ ਇਹਨੂੰ ਕੜੀ ਨੂੰ ਬਹੁਤ ਟੇਸਟੀ ਬਣਦੀ ਹੈ, ਪਕੌੜਿਆਂ ਤੋਂ ਵੀ ਜ਼ਿਆਦਾ ਟੇਸਟੀ ਬਣਦੀ ਹੈ, ਪਕੌੜਿਆਂ ਵਾਲੀ ਕੜੀ ਤੋਂ ਵੀ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਇਹਨੂੰ ਖਾ ਕੇ ਤੇ ਮੈਨੂੰ ਦੱਸੋ। ਆਪਾਂ ਵੀ ਹੁਣ ਤੁਹਾਨੂੰ ਖਾ ਕੇ ਦੱਸਦੇ ਹਾਂ। ਬਹੁਤ ਟੇਸਟੀ ਆ, ਵੱਖਰਾ ਟੇਸਟ ਹੈਗਾ ਪਿਆਜ਼ ਦਾ ਤੇ ਆਲੂ ਦਾ, ਬਹੁਤ ਬਹੁਤ ਵਧੀਆ ਟੇਸਟ ਹੈਗਾ। ਤਾਂ ਤੁਸੀਂ ਇਹਨੂੰ ਹੁਣ ਬਣਾਓ ਤੇ ਖਾਓ ਤੇ ਮੈਨੂੰ ਕਮੈਂਟ ਕਰਕੇ ਦੱਸੋ ਇਹ ਕਿਸ ਤਰ੍ਹਾਂ ਦੀ ਬਣੀ ਜੇ। ਬਹੁਤ ਸੌਖਾ ਆਸਾਨ ਤਰੀਕਾ, ਕੜੀ ਜਿਹੜੀ ਪਕੌੜਿਆਂ ਵਾਲੀ ਕੜੀ ਆ ਉਸ ਤੋਂ ਵੀ ਆਸਾਨ ਤਰੀਕਾ ਹੈਗਾ ਜੀ। ਤੇ ਬਣਾਓ ਤੇ ਖਾਓ ਤੇ ਮੈਨੂੰ ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਦਾ ਬਣਿਆ ਜੇ। ਵੱਧ ਤੋਂ ਵੱਧ ਮੈਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਕਰੋ। Thank you.